Hallelujah.
ਪਰਮੇਸ਼ਰ ਨੇ ਆਖਿਆ, ਅ- ਉਹ ਪਰਮੇਸ਼ਰ ਦੇ ਦਾਸਾਂ ਨੇ ਆਖਿਆ, ਉਹਦੇ ਤਿੰਨ ਬੰਦਿਆਂ ਨੇ ਆਖਿਆ ਕਿ ਅਸੀਂ ਤੇਰਾ ਉੱਤਰ ਦੇਣਾ ਜ਼ਰੂਰੀ ਨਹੀਂ ਸਮਝਦੇ। ਅਸੀਂ ਵਿਸ਼ਵਾਸ ਕਰਦੇ ਹਾਂ, ਜਿਹੜੇ ਪਰਮੇਸ਼ਰ ਦੀ ਅਸੀਂ ਸਤੁਤੀ ਕਰਦੇ ਹਾਂ, ਮਹਿਮਾ ਕਰਦੇ ਹਾਂ, ਉਹ ਸਾਨੂੰ ਇਹਨਾਂ ਬਲਦੀਆਂ ਭੱਠੀਆਂ ਦੇ ਵਿੱਚੋਂ ਛੁਡਾਏਗਾ।
Amen.
ਜਦੋਂ ਸੰਸਾਰ ਸਾਡੇ ਨਾਲ ਝਗੜਾ ਕਰਦਾ, ਅਸੀਂ ਉਹਦੇ ਨਾਲ ਝਗੜਾ ਕਰਨਾ ਸ਼ੁਰੂ ਕਰ ਦਿੰਦੇ ਹਾਂ। ਉਹ ਸਾਡੇ ਨਾਲ ਬਹਿਸ ਕਰਦਾ, ਅਸੀਂ ਉਹਦੇ ਨਾਲ ਬਹਿਸ ਕਰਨਾ ਸ਼ੁਰੂ ਕਰ ਦਿੰਦੇ ਹਾਂ। ਜੋ ਸਾਨੂੰ ਗਾਲ ਕੱਢਦਾ, ਅਸੀਂ ਬਰਾਬਰ ਗਾਲ ਕੱਢਣੀ ਸ਼ੁਰੂ ਕਰ ਦਿੰਦੇ ਹਾਂ। ਇਹ ਪਰਮੇਸ਼ਰ ਦੇ ਲੋਕਾਂ ਦੀ ਨਿਸ਼ਾਨੀ ਨਹੀਂ ਹੈਗੀ। ਅਸੀਂ ਬੁਰਾਈ ਵਟੇ ਬੁਰਾਈ ਨਹੀਂ ਕਰ ਸਕਦੇ, ਕਿਉਂਕਿ ਬਾਈਬਲ ਕਹਿੰਦੀ ਹੈ, ਤੂੰ ਬੁਰਾਈ ਵਟੇ ਬੁਰਾਈ ਨਾ ਕਰ, ਸਗੋਂ ਬੁਰਾਈ ਨੂੰ ਭਲਾਈ ਦੇ ਨਾਲ ਜਿੱਤ।
Yes.
ਉਹ ਉਸ ਰਾਜੇ ਦੇ ਨਾਲ ਨਹੀਂ ਝਗੜੇ, ਉਹਨਾਂ ਨੇ ਰਾਜੇ ਦੇ ਨਾਲ ਬਹਿਸ ਨਹੀਂ ਕੀਤੀ। ਉਹਨਾਂ ਨੇ ਆਖਿਆ, ਤਿੰਨੇ ਪਰਮੇਸ਼ਰ ਦੇ ਬੰਦਿਆਂ ਨੇ, ਕਹਿੰਦੇ ਅਸੀਂ ਤੇਰਾ ਉੱਤਰ ਦੇਣਾ ਜ਼ਰੂਰੀ ਨਹੀਂ ਸਮਝਦੇ। ਸਾ- ਅਸੀਂ ਵਿਸ਼ਵਾਸ ਕਰਦੇ ਹਾਂ ਕਿ ਸਾਡਾ ਪਰਮੇਸ਼ਰ ਸਾਨੂੰ ਇਸ ਬਲਦੀ ਅੱਗ ਦੇ ਵਿੱਚੋਂ ਬਾਹਰ ਕੱਢੇਗਾ। ਉਹਨਾਂ ਦਾ ਕੰਮ ਸੀ ਪ੍ਰਾਰਥਨਾ ਕਰਨਾ ਔਰ ਪਰਮੇਸ਼ਰ ਦਾ ਕੰਮ ਸੀ ਉਹਨੂੰ ਉਹਨਾਂ ਤਿੰਨੇ ਬੰਦਿਆਂ ਨੂੰ ਬਲਦੀ ਅੱਗ ਦੇ ਵਿੱਚੋਂ ਜੀਵਤ ਔਰ ਜ਼ਿੰਦਾ ਬਾਹਰ ਕੱਢਣਾ।
Yes.
Bible ਦੇ ਵਿੱਚ ਲਿਖਿਆ, ਦੂਸਰਾ ਇਤਿਹਾਸ ਵੀਹ ਔਰ ਪੰਦਰਾਂ ਅਧਿਆਇ, ਤੁਹਾਡੀ ਲੜਾਈ ਤੁਹਾਡੀ ਨਹੀਂ, ਉਹ ਪਰਮੇਸ਼ਰ ਦੀ ਹੈ। ਤੁਸੀਂ ਉਹਦੇ ਵਿੱਚ ਟੰਗ ਅੜਾਉਣ ਦੀ ਕੋਸ਼ਿਸ਼ ਨਾ ਕਰੋ। ਤੁਸੀਂ ਆਪ- ਤੁਸੀਂ ਆਪਣੀ ਸਮਝ ਦੇ ਨਾਲ ਉਸ ਲੜਾਈ ਨੂੰ ਨਹੀਂ ਜਿੱਤ ਸਕਦੇ, ਆਪਣੀ ਸੋਚ ਦੇ ਨਾਲ ਉਸ ਲੜਾਈ ਨੂੰ ਨਹੀਂ ਜਿੱਤ ਸਕਦੇ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ, ਜਦੋਂ ਅਲੀਸ਼ਾ ਔਰ ਗੇਹਜੀ ਦੋਨੇ ਗੁਰੂ ਔਰ ਚੇਲਾ ਖੜੇ ਸੀ, ਤਾਂ ਹਜ਼ਾਰਾਂ ਲੋਕ ਉਹਨਾਂ ਨੂੰ ਮਾਰਨ ਦੇ ਲਈ ਆਏ। ਬਾਈਬਲ ਦੇ ਵਿੱਚ ਲਿਖਿਆ, ਗੇਹਜ਼ੀ ਡਰ ਗਿਆ, ਕਿਉਂਕਿ ਉਹ ਆਤਮਿਕ ਨਹੀਂ ਸੀ, ਉਹ ਸਰੀਰਕ ਇਨਸਾਨ ਸੀ। ਉਹ ਡਰ ਗਿਆ। ਉਸਨੇ ਕਿਹਾ, ਹੇ ਸਵਾਮੀ, ਹੇ ਗੁਰੂ, ਇਹ ਲੋਕ ਸਾਨੂੰ ਮਾਰ ਦੇਣਗੇ। ਉਸਨੇ ਕਿਹਾ, ਹੇ ਪਰਮੇਸ਼ਰ, ਮੈਂ ਤੇਰੇ ਅੱਗੇ ਬੇਨਤੀ ਕਰਦਾ, ਇਹ ਵੀ ਇਹਦੀਆਂ ਵੀ ਆਤਮਿਕ ਅੱਖਾਂ ਖੋਲ, ਜੋ ਮੈਂ ਵੇਖ ਸਕਦਾ ਇਹ ਵੀ ਵੇਖ ਸਕੇ। ਤਾਂ ਬਾਈਬਲ ਦੇ ਵਿੱਚ ਲਿਖਿਆ, ਜਦੋਂ ਉਹਨੇ ਇਹਦੇ ਲਈ ਪ੍ਰਾਰਥਨਾ ਕੀਤੀ, ਗੇਹਜ਼ੀ ਨੂੰ ਉਸਨੇ ਆਖਿਆ, ਹੁਣ ਤੈਨੂੰ ਕੀ ਦਿਸਦਾ ਹੈ? ਉਸਨੇ ਆਖਿਆ, ਸਾਨੂੰ ਮਾਰਨ ਵਾਲਿਆਂ ਦੇ ਨਾਲੋਂ ਬਚਾਉਣ ਵਾਲੇ ਜ਼ਿਆਦਾ ਮੈਨੂੰ ਦਿਖ ਰਹੇ ਆ।
Amen.
ਜਦੋਂ ਸਾਡੀਆਂ ਆਤਮਿਕ ਅੱਖਾਂ ਖੁੱਲੀਆਂ ਹੁੰਦੀਆਂ ਨੇ, ਤਾਂ ਸਾਨੂੰ ਮੁਸੀਬਤ ਛੋਟੀ ਔਰ ਸਾਨੂੰ ਬਚਾਉਣ ਵਾਲਾ ਵੱਡਾ ਨਜ਼ਰ ਆਉਂਦਾ ਹੈ।
Yes.
ਸਾਨੂੰ ਕਠਿਨਾਈ ਛੋਟੀ, ਲੇਕਿਨ ਕਠਿਨਾਈ ਦੇ ਵਿੱਚੋਂ ਬਾਹਰ ਕੱਢਣ ਵਾਲਾ। ਫਿਰ ਅਸੀਂ ਘਮੰਡ ਵੀ ਕਰਦੇ ਹਾਂ ਯਾਕੂਬ ਦੇ ਪਰਮੇਸ਼ਰ ਦੇ, ਦਾਊਦ ਦੇ ਪਰਮੇਸ਼ਰ ਦੇ ਔਰ ਇਸਾਕ ਦੇ ਪਰਮੇਸ਼ਰ ਤੇ। ਪਰਮੇਸ਼ਰ ਸਾਨੂੰ ਬੁਰਾਈ ਵਟੇ ਬੁਰਾਈ ਕਰਨ ਨੂੰ ਨਹੀਂ ਕਹਿੰਦਾ, ਸਾਨੂੰ ਗਾਲ ਵਟੇ ਗਾਲ ਕੱਢਣ ਨੂੰ ਨਹੀਂ ਕਹਿੰਦਾ। ਉਸਨੇ ਆਖਿਆ, ਉਹਨਾਂ ਨੇ ਆਖਿਆ ਕਿ ਤੂੰ ਮੈਂ ਅਸੀਂ ਤੁਹਾਡਾ ਉੱਤਰ ਦੇਣਾ ਜ਼ਰੂਰੀ ਨਹੀਂ ਸਮਝਦੇ। ਸਾਡਾ ਕੰਮ ਆ ਪ੍ਰਾਰਥਨਾ ਕਰਨਾ, ਸਾਡਾ ਕੰਮ ਆ ਵਚਨ ਦੇ ਅਨੁਸਾਰ ਜਿਉਣਾ, ਸਾਡਾ ਕੰਮ ਆ ਪਰਮੇਸ਼ਰ ਨਾਲ ਵਫਾਦਾਰ ਚੱਲਣਾ। ਜੇ ਸਾਡੇ ਪਰਮੇਸ਼ਰ ਦੇ ਵਿੱਚ, ਜੇ ਸਾਡੀ ਭਗਤੀ ਦੇ ਵਿੱਚ ਦਮ ਹੋਇਆ, ਤਾਂ ਸਾਨੂੰ ਸਾਡਾ ਪਰਮੇਸ਼ਰ ਇਸ ਅੱਗ ਦੇ ਵਿੱਚੋਂ, ਬਲਦੀ ਅੱਗ ਦੇ ਵਿੱਚੋਂ ਜੀਵਤ ਬਾਹਰ ਕੱਢੇਗਾ।
Amen.
Hallelujah.
Hallelujah.
ਇਹ ਫਾਈਟ ਤੁਹਾਡੀ ਨਹੀਂ, ਇਹ ਪਰਮੇਸ਼ਰ ਦੀ ਹੈ। ਜੇ ਆਪ ਲੜਨ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਤੁਸੀਂ ਕਦੇ ਜਿੱਤੋਗੇ ਨਹੀਂ। ਜੇ ਆਪ ਸ਼ੈਤਾਨ ਦੇ ਨਾਲ ਪੰਗੇ ਲੈ ਰਹੇ ਹੋ, ਕਿਉਂਕਿ ਪੰਗੇ ਲਓ ਵੀ ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਹੈ, ਜੇ ਉਹਦੀ ਸਾਮਰਥ ਹੈ, ਜੇ ਉਹਦੀ ਪਾਵਰ ਹੈ, ਜੇਕਰ ਤੁਸੀਂ ਪ- ਵਚਨ ਦੀ ਪਾਲਣਾ ਕਰ ਰਹੇ ਹੋ ਤਾਂ, ਕਿਉਂਕਿ ਵਚਨ ਤੁਹਾਡਾ ਹਥਿਆਰ ਨਹੀਂ, ਵਚਨ ਤੁਹਾਨੂੰ ਬਚਾਏਗਾ, ਪਰਮੇਸ਼ਰ ਦਾ ਆਤਮਾ ਤੁਹਾਨੂੰ ਬਚਾਏਗਾ, ਉਹ ਤੁਹਾਡੀ ਸੁਰੱਖਿਆ ਕਰੇਗਾ।
ਹਾਲੇਲੂਇਆ।
Hallelujah.
ਸਮਸਨ ਜਦੋਂ ਆਤਮਾ ਦੇ ਦੁਆਰਾ ਲੜਦਾ ਸੀ ਤਾਂ ਉਹ ਖਾਲੀ ਹੱਥ ਦਸ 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 ਹਜ਼ਾਰ ਬੰਦੇ ਨੂੰ ਹਰਾ ਦਿੰਦਾ ਸੀ, ਲੇਕਿਨ ਜਦੋਂ ਆਤਮਾ ਉਹਨੂੰ ਛੱਡ ਕੇ ਚਲਾ ਗਿਆ, ਲੇਕਿਨ ਕੁਝ ਬੰਦਿਆਂ ਨੇ ਹੀ ਉਹਨੂੰ ਮਾਰ ਦਿੱਤਾ ਔਰ ਖਤਮ ਕਰ ਦਿੱਤਾ। ਖਾਲੀ ਹੱਥ ਖਾਲੀ ਹੱਥ ਲੜਨ ਵਾਲਾ ਇਨਸਾਨ ਉਹ ਦਸ ਦਸ ਹਜ਼ਾਰ ਬੰਦੇ ਨੂੰ ਦੇ ਨਾਲ ਲੜਦਾ ਸੀ ਔਰ ਉਹਨੂੰ ਸ਼ਰਮਿੰਦਾ ਕਰ ਦਿੰਦਾ ਸੀ, ਉਹਨਾਂ ਨੂੰ ਬਰਬਾਦ ਕਰ ਦਿੰਦਾ ਸੀ, ਉਹਨੂੰ ਮਾਰ ਦਿੰਦਾ ਸੀ। ਲੇਕਿਨ ਜਦੋਂ ਹੀ ਪਵਿੱਤਰ ਆਤਮਾ ਪਰਮੇਸ਼ਰ ਨੇ ਉਹ ਤੋਂ ਖੋਹ ਲਿਆ ਗਿਆ, ਉਹ ਤੋਂ ਬਲ ਖੋਹ ਲਿਆ, ਤੇ ਬਾਈਬਲ ਦੇ ਵਿੱਚ ਲਿਖਿਆ ਉਹ ਇਨਸਾਨ ਨਾਸ਼ ਹੋ ਗਿਆ ਔਰ ਮਰ ਗਿਆ। ਬਿਨਾਂ ਆਤਮਾ ਤੋਂ ਲੜਨ ਦੀ ਕੋਸ਼ਿਸ਼ ਨਾ ਕਰੋ, ਬਿਨਾਂ ਵਚਨ ਤੋਂ ਲੜਨ ਦੀ ਕੋਸ਼ਿਸ਼ ਨਾ ਕਰੋ, ਸ਼ਰਮਿੰਦਾ ਹੋ ਜਾਓਗੇ। ਹਾਲੇਲੂਇਆ। ਉਸ ਨੇ ਆਖਿਆ, ਤੂੰ ਮੈਨੂੰ ਪੁਕਾਰ, ਮੈਂ ਤੇਰੀ ਪ੍ਰਾਰਥਨਾ ਦਾ ਉੱਤਰ ਦਿਆਂਗਾ ਔਰ ਮੈਂ ਤੈਨੂੰ ਔਖੀਆਂ ਗੱਲਾਂ ਦੱਸਾਂਗਾ। ਜਿਹੜੀਆਂ ਔਖੀਆਂ ਗੱਲਾਂ ਤੁਸੀਂ ਨਹੀਂ ਜਾਣਦੇ, ਉਹ ਪਰਮੇਸ਼ਵਰ ਦੀ ਸਮਝ ਦੇ ਵਿੱਚ ਛੁਪੀਆਂ ਹੋਈਆਂ ਨੇ, ਉਹ ਪਰਮੇਸ਼ਵਰ ਤੁਹਾਡੇ ਤੇ ਜ਼ਾਹਿਰ ਕਰੇਗਾ।
Yes.
ਤੁਸੀਂ ਆਪਣੀ ਸਮਝ ਦੇ ਅਨੁਸਾਰ ਇਸ ਫਾਈਟ ਨੂੰ ਨਹੀਂ ਜਿੱਤ ਸਕਦੇ, ਨਾ ਅੱਜ, ਨਾ ਕੱਲ, ਨਾ ਸਾਲ ਨੂੰ, ਕਿਉਂਕਿ ਬਾਰ-ਬਾਰ ਪਰਮੇਸ਼ਵਰ ਕਹਿ ਰਿਹਾ ਇਹ ਲੜਾਈ ਤੁਹਾਡੀ ਨਹੀਂ, ਇਹ ਲੜਾਈ ਤੁਹਾਡੀ ਨਹੀਂ, ਇਹ ਲੜਾਈ ਕਿਹਦੀ ਹੈ?
ਪਰਮੇਸ਼ਵਰ ਦੀ।
ਪਰਮੇਸ਼ਵਰ ਦੀ ਆ। ਪਰਮੇਸ਼ਵਰ ਨੂੰ ਹੀ ਲੜਨ ਦਿਓ। ਤੁਹਾਡਾ ਕੰਮ ਹੈ ਪ੍ਰਾਰਥਨਾ ਕਰਨਾ, ਤੁਹਾਡਾ ਕੰਮ ਹੈ ਚਰਚ ਆਉਣਾ, ਤੁਹਾਡਾ ਕੰਮ ਹੈ ਵਚਨ ਦੇ ਅਨੁਸਾਰ ਆਪਣੀ ਲਾਈਫ ਨੂੰ ਜਿਉਣਾ। ਪਰਮੇਸ਼ਵਰ ਆਪੇ ਤੁਹਾਡੀ ਲੜਾਈ ਲੜੇਗਾ ਔਰ ਤੁਹਾਨੂੰ ਵਿਜੇਤਾ ਹਾਸਲ ਕਰ ਦੇਗਾ।
ਆਮੇਨ।
ਹਾਲੇਲੂਇਆ।
ਹਾਲੇਲੂਇਆ।
ਕੀ ਦਾਊਦ ਨੇ ਗੋਲੀਅਤ ਨੂੰ ਹਰਾਉਣ ਦੇ ਲਈ ਕੋਈ ਵੱਡੇ ਹਥਿਆਰਾਂ ਦੇ ਨਾਲ ਗਿਆ? ਉਹ ਧਨੁਸ਼ ਲੈ ਕੇ ਗਿਆ, ਉਹ ਤਲਵਾਰ ਦੇ ਨਾਲ ਗਿਆ? ਉਹ ਵੀ ਗੋਪੀਏ ਦਾ ਉਹਨੇ ਇਸਤੇਮਾਲ ਤਾਂ ਕੀਤਾ ਕਿਉਂਕਿ ਉਸ ਗੋਪੀਏ ਨੂੰ ਦਿਨ ਰਾਤ ਉਹ ਨਾਲ ਰੱਖਦਾ ਸੀ। ਉਹ ਗੋਪੀਆਂ ਨੂੰ ਦਾਊਦ ਗੋਲੀਅਤ ਨੂੰ ਮਾਰਨ ਦੇ ਲਈ ਨਹੀਂ ਲੈ ਕੇ ਗਿਆ ਸੀ, ਉਹ ਭੇਡਾਂ ਦੀ ਰਖਵਾਲੀ ਕਰਨ ਦੇ ਲਈ ਉਹ ਗੋਪੀਆ ਆਪਣੇ ਨਾਲ ਰੱਖਦਾ ਸੀ। ਉਹ ਛੋਟਾ ਜਿਹਾ ਗੋਪੀਆ ਇੱਕ ਵੱਡੇ ਤਾਕਤਵਰ ਯੋਧੇ ਨੂੰ ਡੇਗਣ ਦੇ ਔਰ ਮਾਰਨ ਦੇ ਔਰ ਖਤਮ ਕਰਨ ਦਾ ਕਾਰਨ ਠਹਿਰਿਆ। ਪਰਮੇਸ਼ਵਰ ਨਿਕੰਮੀਆਂ ਚੀਜ਼ਾਂ ਨੂੰ ਵੀ ਆਸ਼ੀਸ਼ ਦੇ ਵਿੱਚ ਬਦਲ ਦੇਗਾ ਜਦੋਂ ਪਵਿੱਤਰ ਆਤਮਾ ਦੇ ਦੁਆਰਾ ਤੁਸੀਂ ਜੀ ਰਹੇ ਹੋ, ਵਚਨ ਦੇ ਦੁਆਰਾ ਤੁਸੀਂ ਆਪਣੀ ਲਾਈਫ ਨੂੰ ਜੀ ਰਹੇ ਹੋ। ਤਾਂ ਉਹ ਗੋਪੀਏ ਨੂੰ ਇਸੇ ਲਈ ਨਹੀਂ ਲੈ ਕੇ ਗਿਆ ਸੀ ਕਿ ਮੈਂ ਗੋਪੀਆ ਦਾਊਦ ਗੋਲੀਅਤ ਦੇ ਮਾਰਨ ਦੇ ਲਈ ਲੈ ਕੇ ਜਾ ਰਿਹਾ, ਬਿਲਕੁਲ ਵੀ ਨਹੀਂ, ਉਹ ਤਾਂ ਨਾਲ ਰੱਖਦਾ ਸੀ।
ਯੈਸ।
ਪਰਮੇਸ਼ਰ ਨੇ ਛੋਟੇ ਜਿਹੇ ਗੋਪੀਏ ਨੂੰ ਹੀ ਇੱਕ ਵੱਡੇ ਹਥਿਆਰ ਦੇ ਨਾਲ ਇੱਕ ਵੱਡਾ ਹਥਿਆਰ ਬਣਾ ਦਿੱਤਾ। ਪਰਮੇਸ਼ਰ ਤੁਹਾਨੂੰ ਟੁੱਟੇ ਡਿੱਗੇ ਹੋਏ ਲੋਕਾਂ ਨੂੰ ਵੀ ਵੱਡੇ ਤੋਂ ਵੱਡੀ ਉੱਚੇ ਹੀ ਚੋਟੀ ਤੇ ਲਿਜਾ ਕੇ ਖੜਾ ਕਰ ਸਕਦਾ, ਜੇ ਤੁਸੀਂ ਵਚਨ ਦੇ ਦੁਆਰਾ ਜਿਉ ਰਹੇ ਹੋ ਤਾਂ।
ਆਮੇਨ।
ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਦਾਊਦ ਇੱਕ ਭੇਡਾਂ ਬੱਕਰੀਆਂ ਚਾਰਨ ਵਾਲਾ ਇਨਸਾਨ ਸੀ। ਜਦੋਂ ਸਮੂਏਲ ਨਬੀ ਉਹਨਾਂ ਉਹਨੂੰ ਮਸਹ ਕਰਨ ਦੇ ਲਈ ਆਇਆ, ਉਹਦਾ ਅਭਿਸ਼ੇਕ ਕਰਨ ਦੇ ਲਈ ਆਇਆ, ਤਾਂ ਉਹ- ਉਹਨਾਂ ਦੇ ਪਿਤਾ ਨੇ ਜੱਸੀ ਨੇ ਆਪਣੇ ਵੱਡੇ ਪੁੱਤਰ ਨੂੰ ਸਮੂਏਲ ਦੇ ਅੱਗੇ ਕੀਤਾ, ਕਹਿੰਦਾ ਇਹ ਹੈ। ਜਦੋਂ ਸਮੂਏਲ ਉਹਨੂੰ ਮਸਹ ਕਰਨ ਦੇ ਲਈ ਲੱਗਿਆ ਤਾਂ ਪਰਮੇਸ਼ਰ ਨੇ ਕਿਹਾ ਮੂਰਖ ਨਾ ਬਣ, ਕਿਉਂਕਿ ਇਨਸਾਨ ਉਹਦਾ ਬਾਹਰੀ ਰੂਪ ਦੇਖਦਾ, ਸੁੰਦਰਪਣਾ ਵੇਖਦਾ, ਚਿਹਰਾ ਦੇਖਦਾ, ਮੈਂ ਬਾਹਰੀ ਰੂਪ ਨਹੀਂ ਦੇਖਦਾ, ਮੈਂ ਇਨਸਾਨ ਦੇ ਹਿਰਦੇ ਨੂੰ ਜਾਂਚਦਾ ਹਾਂ।
ਯੈਸ।
ਉਹਨਾਂ ਨੇ ਉਹਦੇ ਤਿੰਨ ਸੱਤੇ ਭਾਈਆਂ ਨੂੰ ਰਿਜੈਕਟ ਕੀਤਾ ਸਮੂਏਲ ਨੇ ਔਰ ਪਰਮੇਸ਼ਰ ਦੇ ਆਤਮਾ ਨੇ, ਔਰ ਉਸਨੇ ਆਖਿਆ ਜਿਹਨੂੰ ਮੈਂ ਚੁਣਿਆ ਉਹ ਇਹ ਨਹੀਂ ਹੈ। ਦਾਊਦ ਨੂੰ ਭੇਡਾਂ ਬੱਕਰੀਆਂ ਚਾਰਨ ਨੂੰ ਲਿਆਂਦਾ ਗਿਆ ਔਰ ਉਸ ਨੂੰ ਭੇਡਾਂ ਬੱਕਰੀਆਂ ਚਾਰਨ ਵਾਲੇ ਨੂੰ ਚਾਰਨ ਵਾਲੇ ਇਨਸਾਨ ਨੂੰ ਰਾਜਾ ਬਣਾ ਦਿੱਤਾ ਗਿਆ।
ਹਾਲੇਲੂਇਆ।
Hallelujah.
ਕਿਉਂਕਿ ਪਰਮੇਸ਼ਵਰ ਤੁਹਾਡੇ ਕੰਮਾਂ ਨੂੰ ਦੇਖ ਕੇ, ਤੁਹਾਡੇ ਚਾਲ ਚੱਲਣ ਨੂੰ ਦੇਖ ਕੇ, ਤੁਹਾਡੇ ਕਰੈਕਟਰ ਨੂੰ ਦੇਖ ਕੇ ਉਹ ਤੁਹਾਨੂੰ ਛੂਹਣਾ ਔਰ ਬਲੈਸ ਕਰਨਾ ਸ਼ੁਰੂ ਕਰ ਦੇਗਾ।
Yes.
ਦੂਸਰਾ, ਕੀ ਰਿਸ਼ਤਾ ਤੁਹਾਡੇ ਨਾਲ ਪਰਮੇਸ਼ਵਰ ਦਾ ਹੈ? ਤੁਸੀਂ ਰਿਸ਼ਤੇ ਨੂੰ ਪੁਗਾਉਣ ਦੇ ਲਈ, ਨਿਭਾਉਣ ਦੇ ਲਈ ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਤਿਆਗ ਰਹੇ ਹੋ, ਕਿਹੜੀਆਂ ਕਿਹੜੀਆਂ ਨੂੰ ਛੱਡ ਰਹੇ ਹੋ? ਮੌਸਮ ਦਾ ਸਾਹਮਣਾ ਕਰਕੇ ਆ ਰਹੇ ਹੋ, ਵਰਖਾ ਦੇ ਵਿੱਚ ਵੀ ਆ ਰਹੇ ਹੋ, ਮੀਂਹ ਪੈਂਦੇ ਦੇ ਵਿੱਚ ਵੀ ਆ ਰਹੇ ਹੋ, ਗਰਮੀ ਔਰ ਲੋ ਦੇ ਵਿੱਚ, ਧੁੰਦਾਂ ਦੇ ਵਿੱਚ ਵੀ ਬੈਠੇ ਹੋ। ਇਹਨੂੰ ਕਹਿੰਦੇ ਨੇ ਪਰਮੇਸ਼ਰ ਨਾਲ ਰਿਸ਼ਤਾ ਬਣਾਉਣਾ ਔਰ ਨਿਭਾਉਣਾ। ਯਾਦ ਰੱਖੋ। ਹਾਲੇਲੂਇਆ। ਉਸ ਨੇ ਕਿਹਾ ਅਸੀਂ ਤੇਰਾ ਉੱਤਰ ਦੇਣਾ।
Hallelujah.
ਅੱਜ ਜਦੋਂ ਕੋਈ ਗਵਾਂਢੀ ਇਨਸਾਨ ਕੋਈ ਗਾਲ ਕੱਢਦਾ, ਬਰਾਬਰ ਗਾਲ ਕੱਢਦੇ ਨੇ, ਉਹਦੀ ਬੁਰਾਈ ਕਰਦਾ, ਉਹ ਵੀ ਬੁਰਾਈ ਕਰਨੀ ਸ਼ੁਰੂ ਕਰ ਦਿੰਦਾ ਵਿਸ਼ਵਾਸੀ। ਲੇਕਿਨ ਇਹ ਉਹਨਾਂ ਦਾ ਕੰਮ ਨਹੀਂ ਹੈਗਾ ਔਰ ਨਾ ਹੀ ਗਾਲ ਵੱਟੇ ਗਾਲ ਕੱਢਣ ਦੇ ਲਈ ਸਾਨੂੰ ਪਰਮੇਸ਼ਰ ਨੇ ਚੁਣਿਆ ਔਰ ਬੁਲਾਇਆ, ਔਰ ਨਾ ਹੀ ਬਾਈਬਲ ਸਾਨੂੰ ਇਹ ਗੱਲ ਕਹਿੰਦੀ ਹੈ।
Yes.
ਗੁੱਸਾ ਕਰਨ ਵਾਲਾ ਇਨਸਾਨ ਕਦੇ ਸਵਰਗ ਦਾ ਅਧਿਕਾਰੀ ਨਹੀਂ ਹੋ ਸਕਦਾ। ਕੁੜਕੁੜਾਉਣ ਵਾਲਾ ਇਨਸਾਨ ਕਦੇ ਪਰਮੇਸ਼ਰ ਦੇ ਮਨਪਸੰਦ ਨਹੀਂ ਆ ਸਕਦਾ। ਤੁਹਾਨੂੰ ਸਮਰਪਣ ਹੋਣਾ ਪਏਗਾ। ਵਚਨ ਦੀ ਜ਼ਿੰਦਗੀ ਦੇ ਵਿੱਚ ਆਨੰਦ ਕਿਉਂ ਨਹੀਂ ਹੈ, ਪ੍ਰੇਮ ਕਿਉਂ ਨਹੀਂ ਹੈ, ਖੁਸ਼ੀ ਕਿਉਂ ਨਹੀਂ ਹੈ? ਕਿਉਂਕਿ ਜਿਹੜੇ ਵਚਨ ਨੇ ਉਹਨਾਂ ਨੂੰ ਖੁਸ਼ੀ ਦੇਣੀ ਆ, ਆਨੰਦ ਦੇਣਾ, ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਬਾਰ-ਬਾਰ ਇੱਕ ਇੱਕ ਸਟੈਪ ਤੇ ਉਹ ਵਚਨ ਟੁੱਟ ਰਿਹਾ। ਇਸ ਲਈ ਪਰਮੇਸ਼ਰ ਉਹਨਾਂ ਨੂੰ ਆਜ਼ਾਦ ਨਹੀਂ ਕਰਦਾ। ਪੌਲਸ ਔਰ ਸਿਲਾਸ ਨੇ ਅੱਧੀ ਰਾਤ ਉੱਠ ਕੇ ਜੇਲ੍ਹ ਦੇ ਵਿੱਚ ਕੀ ਕੀਤਾ?
ਪ੍ਰਾਰਥਨਾ।
ਪ੍ਰਾਰਥਨਾ ਕੀਤੀ ਔਰ ਗੀਤ ਭਜਨ ਗਾਏ। ਉਹ ਕੁੜਕੁੜਾਏ ਨਹੀਂ, ਪ੍ਰਭੂ ਨਾਲੇ ਤੈਨੂੰ ਮੰਨਦੇ ਨੇ, ਪ੍ਰਾਰਥਨਾ ਕਰਦੇ ਸੀ, ਫਿਰ ਵੀ ਅਸੀਂ ਜੇਲ੍ਹ ਦੇ ਵਿੱਚ ਕਿਉਂ ਆ, ਫਿਰ ਵੀ ਅਸੀਂ ਬੰਦੀ ਗ੍ਰਹਿ ਦੇ ਵਿੱਚ ਕਿਉਂ ਆ? ਉਹਨਾਂ ਨੇ ਸਵਾਲ ਜਵਾਬ ਨਹੀਂ ਕੀਤੇ। ਉਹਨਾਂ ਦਾ ਕੰਮ ਸਵਾਲ ਜਵਾਬ ਕਰਨਾ ਨਹੀਂ ਸੀ, ਉਹਨਾਂ ਦਾ ਕੰਮ ਸੀ ਆਰਾਧਨਾ ਕਰਨਾ। ਦੁੱਖ ਦੇ ਵਿੱਚ ਵੀ ਆਰਾਧਨਾ ਕਰਨਾ, ਮੁਸੀਬਤ ਦੇ ਵਿੱਚ ਵੀ ਆਰਾਧਨਾ ਕਰਨਾ। ਉਹਨਾਂ ਦੇ ਹੱਥ ਪੈਰ ਇੰਨੇ ਬੰਨੇ ਹੋਏ ਸੀ, ਉਹ ਤਾੜੀ ਵੀ ਨਹੀਂ ਮਾਰ ਸਕਦੇ ਸੀ, ਉਹ ਚੱਲ ਫਿਰ ਕੇ ਫਿਰ ਕੇ ਆਰਾਧਨਾ ਵੀ ਨਹੀਂ ਕਰ ਸਕਦੇ ਸੀ। ਉਹਨਾਂ ਦੇ ਪੈਰ ਵੀ ਲੱਕੜ ਦੀਆਂ ਕਾਠਾਂ ਦੇ ਵਿੱਚ ਠੋਕੇ ਹੋਏ ਸੀ ਵੀ ਇਹ ਤਾੜੀ ਵੀ ਨਾ ਮਾਰ ਸਕਣ, ਇਹ ਤੁਰ ਫਿਰ ਕੇ ਆਰਾਧਨਾ ਵੀ ਨਾ ਕਰ ਸਕਣ, ਇਹ ਨੱਚ ਟੱਪ ਕੇ ਪ੍ਰਭੂ ਦੀ ਸਤੁਤੀ ਵੀ ਨਾ ਕਰ ਸਕਣ। ਐਨਾ ਉਹ ਜਕੜੇ ਹੋਏ ਸੀ ਲੋਹੇ ਦੀਆਂ ਜੰਜੀਰਾਂ ਨਾਲ ਔਰ ਲੱਕੜ ਦੀਆਂ ਕਾਠਾਂ ਦੀ ਕਾਠਾਂ ਦੇ ਨਾਲ। ਹਾਲੇਲੂਇਆ। ਉਹ ਜਕੜੇ ਹੋਏ ਸੀ, ਉਹ ਬੰਨੇ ਹੋਏ ਸੀ, ਉਹ ਨੂੜ ਹੋਏ ਸੀ, ਲੇਕਿਨ ਫਿਰ ਵੀ ਉਹਨਾਂ ਨੇ ਪਰਮੇਸ਼ਰ ਨੂੰ ਸਤੁਤੀ ਦਿੱਤੀ।
Hallelujah.
ਔਰ ਬਾਈਬਲ ਦੇ ਵਿੱਚ ਲਿਖਿਆ, ਜੇਲ੍ਹ ਦੇ ਵਿੱਚੋਂ ਭੁਚਾਲ ਆਇਆ ਔਰ ਉਸੇ ਦੀਵਾਰਾਂ, ਉਸੇ ਜੇਲ੍ਹ ਦੀਆਂ ਦੀਵਾਰਾਂ ਹੱਲ ਗਈਆਂ ਔਰ ਢਹਿ ਗਈਆਂ, ਉਹ ਆਜ਼ਾਦ ਹੋਏ।
Amen.
ਔਰ ਜੇਲ੍ਹ ਦੇ ਵਿੱਚੋਂ ਕਦੇ ਉਹ ਨਹੀਂ ਨਿਕਲੇ, ਹਜ਼ਾਰਾਂ ਕੈਦੀ ਸੀ ਜਿਹੜੇ ਉਸ ਜੇਲ੍ਹ ਦੇ ਵਿੱਚ ਬੰਦੀ ਗ੍ਰਹਿ ਦੇ ਵਿੱਚ ਸੀ, ਕੈਦੀ ਸੀ, ਉਹਨਾਂ ਦੀ ਪ੍ਰਾਰਥਨਾ ਉਹਨਾਂ ਨੂੰ ਵੀ ਬਾਹਰ ਕੱਢ ਕੇ ਲੈ ਕੇ ਆਈ।
Yes.
ਧਰਮੀ ਜਨ ਦੀ ਪ੍ਰਾਰਥਨਾ ਪਾਪੀਆਂ ਨੂੰ ਵੀ ਪ੍ਰਭੂ ਦੇ ਵਿੱਚ ਲੈ ਕੇ ਆ ਜਾਏਗੀ। ਉਹ ਨਸ਼ਾ ਵਾਲੇ, ਨਸ਼ੇ ਕਰਨ ਵਾਲੇ ਦੀ ਵੀ ਤੌਬਾ ਕਰਾ ਦੇਗੀ, ਉਹ ਝਗੜਾ ਕਰਨ ਵਾਲੇ ਦੀ ਵੀ ਤੌਬਾ ਕਰਾ ਦੇਗੀ, ਉਹ ਮੈਂ ਕਹਿੰਦਾ ਪਾਪੀ ਤੋਂ ਪਾਪੀ ਨੂੰ ਵੀ ਪ੍ਰਭੂ ਦੇ ਵਿੱਚ ਲੈ ਕੇ ਆਏਗੀ। ਲੇਕਿਨ ਜਦੋਂ ਉਹਦੀ ਜ਼ਿੰਦਗੀ ਦੇ ਵਿੱਚ ਵਚਨ ਨਹੀਂ, ਉਹ ਪਰਮੇਸ਼ਰ ਦੇ ਮਨਪਸੰਦ ਇਨਸਾਨ ਨਹੀਂ, ਤਾਂ ਉਹਦੀ ਪ੍ਰਾਰਥਨਾ ਦਿਨ ਰਾਤ ਕਰੇ ਕੋਈ ਉੱਤਰ ਨਹੀਂ ਆਏਗਾ। ਯਾਦ ਰੱਖੋ। ਉਹਨਾਂ ਤਿੰਨਾਂ ਬੰਦਿਆਂ ਨੇ ਆਖਿਆ ਅਸੀਂ ਤੇਰੀ ਗੱਲ ਦਾ ਉੱਤਰ ਦੇਣਾ ਜ਼ਰੂਰੀ ਨਹੀਂ ਸਮਝਦੇ। ਤੁਹਾਡਾ ਤੁਹਾਡਾ ਕੰਮ ਉੱਤਰ ਦੇਣਾ ਨਹੀਂ ਹੈ। ਪਰਮੇਸ਼ਰ ਹੈਗਾ ਤੁਹਾਡੇ ਵਿਰੋਧੀਆਂ ਨੂੰ ਉੱਤਰ ਦੇਣ ਦੇ ਲਈ, ਸ਼ੈਤਾਨ ਨੂੰ ਉੱਤਰ ਦੇਣ ਦੇ ਲਈ।
Amen. Yes.
Hallelujah. ਉਹ ਆਪੇ ਉੱਤਰ ਦੇਗਾ।
Hallelujah.
ਤੁਹਾਡਾ ਕੰਮ ਆ ਪਰਮੇਸ਼ਰ ਦੇ ਪਿੱਛੇ ਚੱਲਣਾ, ਤੁਹਾਡਾ ਕੰਮ ਆ ਵਚਨ ਨੂੰ ਪੂਰਾ ਕਰਨਾ ਬਸ।
Yes. Yes.
ਹਾਲੇਲੂਇਆ।
Hallelujah.
ਇਸ ਲਈ ਅੱਜ ਇਨਸਾਨ ਦੀ ਜ਼ਿਆਦਾ ਰਾਇ ਲੈਣੀ, ਰਿਸ਼ਤੇਦਾਰ ਦੀ ਜ਼ਿਆਦਾ ਰਾਇ ਲੈਣੀ, ਕਿਸੇ ਇਨਸਾਨ ਦੇ ਪਿੱਛੇ ਲੱਗ ਕੇ ਪਰਮੇਸ਼ਰ ਦੇ ਵਚਨ ਨੂੰ ਤੋੜ ਦੇਣਾ, ਚਰਚ ਨੂੰ ਛੱਡ ਦੇਣਾ, ਬਾਈਬਲ ਨੂੰ ਪੜ੍ਹਨਾ ਛੱਡ ਦੇਣਾ, ਆਉਣ ਵਾਲੇ ਸਮੇਂ ਦੇ ਵਿੱਚ ਨਾ ਉਹ ਇਨਸਾਨ ਹੁੰਦਾ, ਨਾ ਉਹਦੀਆਂ ਸਲਾਹਾਂ ਹੁੰਦੀਆਂ ਨੇ। ਪਰਮੇਸ਼ਰ ਨੇ ਕਿਹਾ, ਤੇਰੀ ਲੜਾਈ ਤੇਰੀ ਨਹੀਂ ਹੈ, ਉਹ ਲੜਾਈ ਮੇਰੀ ਹੈ। ਤੇਰਾ ਕੰਮ ਹੈ ਚੁੱਪਚਾਪ ਖੜਾ ਰਹਿ ਔਰ ਅੜਿਆ ਰਹਿ, ਮੈਂ ਤੇਰੀ ਮਦਦ ਕਰਾਂਗਾ ਔਰ ਤੇਰੀ ਸਹਾਇਤਾ ਕਰਾਂਗਾ। ਮ, ਉਹਦੇ ਪਤਾ ਲੱਗੇਗਾ ਜਦੋਂ ਆਪਣੀ ਲੜਾਈ ਨੂੰ ਜਿੱਤ ਲਵੇਗਾ।
Yes.
Hallelujah.
Hallelujah.
ਤੁਹਾਡਾ ਕੰਮ ਆ ਆਪਣੇ ਘਰਾਂ ਦੇ ਵਿੱਚ ਪ੍ਰਾਰਥਨਾ ਕਰਨਾ, ਆਪਣੀ ਫੈਮਿਲੀ ਨੂੰ ਬਿਠਾ ਕੇ ਪ੍ਰਾਰਥਨਾ ਕਰਨਾ, ਆਪਣੇ ਕੰਮਾਂ ਦੇ ਨਾਲ ਜ਼ਰੂਰੀ ਪਰਮੇਸ਼ਰ ਦਾ ਕੰਮ ਸਮਝਣਾ, ਆਏ ਸੰਡੇ ਚਰਚ ਦੇ ਵਿੱਚ ਆਉਣਾ ਔਰ ਆਪਣੀ ਫੈਮਿਲੀ ਪ੍ਰਾਰਥਨਾ ਕਰਨਾ, ਆਪਣੇ ਬੱਚਿਆਂ ਨੂੰ ਕਹਿਣਾ ਸਾਨੂੰ ਵਚਨ ਸੁਣਾਓ, ਅਸੀਂ ਵਚਨ ਸੁਣਨਾ ਚਾਹੁੰਦੇ ਹਾਂ। ਇਹੀ ਪਰਮੇਸ਼ਰ ਦੀ ਹਜ਼ੂਰੀ ਹੈ। ਤਾਂ ਜਿਹਦੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਦੀ ਹਜ਼ੂਰੀ ਨਹੀਂ, ਉਹ ਇਨਸਾਨ ਵਿਸ਼ਵਾਸੀ ਨਹੀਂ ਹੈ। ਹੋਏਗਾ ਜ਼ਰੂਰ, ਪਰ ਉਹ ਨਹੀਂ ਜਿੱਦਾਂ ਦਾ ਪਰਮੇਸ਼ਰ ਚਾਹੁੰਦਾ ਹੈ। ਹਾਲੇਲੂਇਆ।
Hallelujah.
ਆਪਣੀ ਸਮਝ ਤੇ ਇਤਬਾਰ ਨਾ ਕਰੋ, ਆਪਣੀ ਬੁੱਧੀ ਦਾ ਇਸਤੇਮਾਲ ਨਾ ਕਰੋ, ਪਰਮੇਸ਼ਰ ਦੇ ਅੱਗੇ ਆਪਣੇ ਆਪ ਨੂੰ ਸਮਰਪਣ ਕਰ ਦਿਓ, ਉਹ ਤੁਹਾਨੂੰ ਹੈਗਾ ਚਲਾਉਣ ਦੇ ਲਈ।
Yes.
Hallelujah.
Hallelujah.
ਕਿਉਂਕਿ ਸਭ ਤੋਂ ਪਹਿਲਾਂ ਚੈੱਕ ਕਰੋ ਕਿ ਕਿਹੜੀ ਚੀਜ਼ ਮੈਨੂੰ ਪਰਮੇਸ਼ਰ ਤੱਕ ਨਹੀਂ ਜਾਣ ਦਿੰਦੀ, ਕਿਹੜੀ ਚੀਜ਼, ਕੀ ਮੇਰਾ ਨਸ਼ਾ ਮੈਨੂੰ ਪਰਮੇਸ਼ਰ ਤੱਕ ਨਹੀਂ ਜਾਣ ਦੇ ਰਿਹਾ, ਕਿ ਮੇਰਾ ਮੇਰੀ ਚੁਗਲੀ ਮੈਨੂੰ ਪਰਮੇਸ਼ਰ ਤੱਕ ਨਹੀਂ ਜਾਣ ਦੇ ਰਹੀ, ਕਿ ਮੇਰਾ ਗੁੱਸੇ ਦੇ ਨਾਲ ਬੋਲਣਾ, ਇਹ ਮੇਰਾ ਯਾਦ ਰੱਖੋ, ਇਹ ਚੀਜ਼ਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਤੁਸੀਂ ਇੱਥੇ ਗ੍ਰੇਸ ਲੈ ਕੇ ਜਾਂਦੇ ਹੋ, ਉਹ ਸਾਮਰਥ ਲੈ ਕੇ ਜਾਂਦੇ ਹੋ, ਉਹ ਜਾਂਦੇ ਜਾਂਦੇ ਇਹ ਚੀਜ਼ਾਂ ਤੁਹਾਡੀਆਂ ਸ਼ੌਕਤ ਕਰ ਦਿੰਦੀਆਂ ਨੇ। ਸਾਮਰਥ ਮਿਲਤਾ ਰਹੀ ਹੈ ਲੇਕਿਨ ਸ਼ੌਕਤ ਹੋ ਰਹੀ ਹੈ, ਅਭਿਸ਼ੇਕ ਮਿਲਤਾ ਰਿਹਾ ਲੇਕਿਨ ਸ਼ੌਕਤ ਹੋ ਰਿਹਾ, ਵਚਨ ਸੁਣਤਾ ਰਹੇ ਹੋ ਲੇਕਿਨ ਵਚਨ ਟੁੱਟ ਰਿਹਾ, ਛੋਟੇ ਜਿਹੇ ਗੁੱਸੇ ਦੇ ਕਾਰਨ, ਛੋਟੇ ਜਿਹੇ ਪਾਪ ਦੇ ਕਾਰਨ, ਛੋਟੀ ਜਿਹੀ ਬੁਰਾਈ ਦੇ ਕਾਰਨ। ਉਹ ਚੀਜ਼ ਨੂੰ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਆਉਣ ਨਾ ਦਿਓ ਜਿਹੜੀ ਵਚਨ ਨੂੰ ਤੋੜਦੀ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ। ਉਹ ਕੰਮ ਨੂੰ ਕਦੇ ਨਾ ਤੋਰੋ, ਉਹ ਕੰਮ ਦੀ ਸ਼ੁਰੂਆਤ ਕਦੇ ਨਾ ਕਰੋ, ਉਹ ਕੰਮ ਤੇ ਕਦੇ ਨਾ ਲੱਗੋ ਜਿਹੜਾ ਤੁਹਾਨੂੰ ਆਏ ਸੰਡੇ ਚਰਚ ਆਉਣ ਨਹੀਂ ਦਿੰਦਾ। ਤਾਂ ਯਾਦ ਰੱਖੋ, ਜੇ ਅਸੀਂ ਪ੍ਰਭੂ ਦੇ ਵਿੱਚ ਹੋ ਕੇ ਵੀ ਇਹ ਇਹ ਜੰਗ ਨੂੰ ਹਾਰ ਰਹੇ ਹਾਂ, ਇਹਦਾ ਮਤਲਬ ਪਰਮੇਸ਼ਰ ਦੇ ਵਿੱਚ ਕਮੀ ਨਹੀਂ, ਸਾਡੇ 'ਚ ਹੈ। ਅਸੀਂ ਪਰਮੇਸ਼ਰ ਨਾਲ ਵਫਾਦਾਰ ਚੱਲਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਹਾਲੇਲੂਇਆ।
Hallelujah.
ਤੁਹਾਡੇ ਘਰ ਦੇ ਵਿੱਚੋਂ ਨਸ਼ਾ ਨਹੀਂ ਜਾ ਰਿਹਾ, ਇਹ ਤੁਹਾਡੀ ਇੱਕ ਫਾਈਟ ਆ। ਤੁਹਾਡੇ ਬੱਚੇ ਆਗਿਆਕਾਰੀ ਦੇ ਵਿੱਚ ਨਹੀਂ, ਇਹ ਤੁਹਾਡੀ ਇੱਕ ਫਾਈਟ ਆ। ਤੁਹਾਡੇ ਘਰ ਦੇ ਵਿੱਚ ਡੇਲੀ ਹਰ ਰੋਜ਼ ਕਲੇਸ਼ ਹੈ, ਇਹ ਤੁਹਾਡੀ ਇੱਕ ਫਾਈਟ ਆ। ਤੁਹਾਡੇ ਫੈਮਿਲੀ ਮੈਂਬਰ ਦੇ ਨਾਲ ਨਹੀਂ, ਸ਼ੈਤਾਨ ਦੇ ਨਾਲ। ਲੇਕਿਨ ਜੇ ਹਾਲੇ ਵੀ ਪੂਰੀ ਰਾਤ ਸੌਂ ਕੇ ਕੱਢ ਰਹੇ ਹੋ ਤਾਂ ਤੁਹਾਡੇ ਹਿੱਸੇ ਫਾਈਟ ਨਹੀਂ ਆ ਸਕਦੀ, ਪਰਮੇਸ਼ਰ ਤੁਹਾਡੀ ਮਦਦ ਨਹੀਂ ਕਰ ਸਕਦਾ, ਕਿਉਂਕਿ ਤੁਹਾਡਾ ਕੰਮ ਆ ਪ੍ਰਾਰਥਨਾ ਕਰਨਾ, ਪਰਮੇਸ਼ਰ ਦਾ ਕੰਮ ਆ ਤੁਹਾਨੂੰ ਜਿਤਾਉਣਾ ਔਰ ਤੁਹਾਡੀ ਮਦਦ ਕਰਨਾ। ਜੇ ਤੁਹਾਡੀ ਪੂਰੀ ਫੈਮਿਲੀ ਦੇ ਵਿੱਚ ਇੱਕ ਬੰਦਾ ਪਰਮੇਸ਼ਰ ਦੇ ਵਚਨ ਨੂੰ ਤੋੜ ਰਿਹਾ, ਮੈਂ ਨਹੀਂ ਪ੍ਰਭੂ ਦੇ ਵਿੱਚ ਆਉਂਦਾ, ਮੈਂ ਤਾਂ ਇਹ ਕਰਾਂਗਾ, ਯੋ ਕਰਾਂਗਾ, ਪਾਪ ਵੀ ਕਰਾਂਗਾ, ਇਹ ਕਰਾਂਗਾ, ਯੋ ਕਰਾਂਗਾ, ਇੱਕ ਦੇ ਕਾਰਨ ਤੁਹਾਡਾ ਮਨ ਦੁਖੀ ਹੋ ਰਿਹਾ, ਤਾਂ ਇਹਦਾ ਮਤਲਬ ਤੁਹਾਡੀ ਫਾਈਟ ਆ ਉਸ ਇਨਸਾਨ ਦੇ ਨਾਲ ਨਹੀਂ, ਉਹਨਾਂ ਦੁਸ਼ਟ ਆਤਮਾ ਦੇ ਨਾਲ ਜਿਹੜੀ ਉਹਦੇ ਦੁਆਰਾ ਤੁਹਾਨੂੰ ਦੁੱਖ ਦੇ ਰਹੀ ਹੈ, ਉਹਦੇ ਦੁਆਰਾ ਤੁਹਾਨੂੰ ਰੋਣ ਦੇ ਲਈ ਮਜਬੂਰ ਕਰਦੀ ਹੈ। ਸ਼ੈਤਾਨ ਯੂਜ਼ ਕਰੇਗਾ ਕਿਸੇ ਇਨਸਾਨ ਨੂੰ ਤੁਹਾਡਾ ਵਿਸ਼ਵਾਸ ਘਟਾਉਣ ਦੇ ਲਈ, ਤੁਹਾਡਾ ਵਿਸ਼ਵਾਸ ਤੋੜਨ ਦੇ ਲਈ। ਤਾਂ ਯਾਦ ਰੱਖੋ ਕਲੀਸਿਆ, ਇਹਨਾਂ ਚੀਜ਼ਾਂ ਨੂੰ ਆਪਣੇ ਤੇ ਹੈਵੀ ਨਾ ਹੋਣ ਦਿਓ, ਭਾਰੀ ਨਾ ਪੈਣ ਦਿਓ। ਉਸੇ ਟਾਈਮ ਬਾਈਬਲ ਖੋਲੋ। ਜੇ ਤੁਸੀਂ ਚਿੰਤਾ ਦੇ ਵਿੱਚੋਂ, ਨਿਰਾਸ਼ਾ ਦੇ ਵਿੱਚੋਂ, ਉਸੇ ਟਾਈਮ ਬਾਈਬਲ ਖੋਲੋ, ਵਚਨ ਪੜੋ, ਦੋ ਅਧਿਆਇ, ਤਿੰਨ ਅਧਿਆਇ। ਜਦੋਂ ਹੀ ਤੁਸੀਂ ਵਚਨ ਦੀ ਸਮਾਪਤੀ ਕਰੋਗੇ ਤਾਂ ਤੁਹਾਡਾ ਉਹ ਨਿਰਾਸ਼ਾ ਤੁਹਾਡੀ ਜ਼ਿੰਦਗੀ ਨੂੰ ਛੱਡ ਕੇ ਚਲੀ ਜਾਏਗੀ।
Amen.
ਇਹ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਐਕਸਪੀਰੀਅੰਸ ਦੇਖਿਆ ਹੈ, ਇਹ ਅਜ਼ਮਾ ਕੇ ਦੇਖਿਆ ਹੈ।
Yes.
ਪ੍ਰਾਰਥਨਾ ਨਹੀਂ, ਬਾਈਬਲ ਖੋਲੋ, ਵਚਨ ਪੜੋ, ਪੁਰਾਣਾ ਨਿਯਮ ਪੜ੍ਹ ਲਓ, ਨਵਾਂ ਨਿਯਮ ਪੜੋ, ਪਰ ਤੁਸੀਂ ਦੋ ਅਧਿਆਇ ਜਾਂ ਇੱਕ ਅਧਿਆਇ ਪੜੋ, ਤੁਹਾਡੀ ਨਿਰਾਸ਼ਾ ਤੁਹਾਨੂੰ ਉਸੇ ਟਾਈਮ ਛੱਡ ਕੇ ਜਾਏਗੀ। ਜਦੋਂ ਤੁਸੀਂ ਬਾਈਬਲ ਨੂੰ ਪੜ੍ਹ ਕੇ ਬੰਦ ਕਰੋਗੇ ਤਾਂ ਤੁਹਾਡੀ ਉਹ ਨਿਰਾਸ਼ਾ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਨਜ਼ਰ ਆਏਗੀ, ਕਿਉਂਕਿ ਪਰਮੇਸ਼ਰ ਚਾਹੁੰਦਾ ਹੈ ਤੂੰ ਦੁੱਖ ਦੇ ਵਿੱਚ ਮੇਰੇ ਵੱਲ ਦੌੜ, ਨਾ ਕਿ ਕਿਸੇ ਇਨਸਾਨ ਦੇ ਵੱਲ, ਨਾ ਕਿ ਤੂੰ ਦੁੱਖ ਦੇ ਵਿੱਚ ਨਸ਼ੇ ਦਾ ਸਹਾਰਾ ਲੈ ਕਿ ਜੇ ਮੈਨੂੰ ਨਹੀਂ ਮਿਲੇਗਾ ਮੈਂ ਮੈਂ ਦੁੱਖ ਭੁੱਲ ਜਾਵਾਂਗਾ।
Yes.
ਮੈਂ ਨਸ਼ਾ ਕਰਦਾ ਓਨਾ ਕੁ ਟਾਈਮ ਮੈਂ ਦੁੱਖ ਭੁੱਲ ਜਾਣਾ, ਲੇਕਿਨ ਨਸ਼ਾ ਕੁਝ ਕੁ ਟਾਈਮ ਤੁਹਾਡੀ ਮਦਦ ਕਰ ਸਕਦਾ ਦੁੱਖ ਭੁਲਾਉਣ ਦੇ ਲਈ, ਦੁੱਖ ਦੇ ਵਿੱਚੋਂ ਨਿਕਲਣ ਦੇ ਲਈ, ਲੇਕਿਨ ਮੇਰਾ ਔਰ ਤੁਹਾਡਾ ਪਰਮੇਸ਼ਰ ਤੁਹਾਨੂੰ ਉਸ ਦੁੱਖ ਦੇ ਵਿੱਚੋਂ ਸਦਾ ਲਈ ਕੱਢਣ ਦੀ ਸਾਮਰਥ ਰੱਖਦਾ ਹੈ, ਕਿਉਂਕਿ ਉਸਨੇ ਆਖਿਆ ਮੇਰੀ ਦਇਆ ਸਦਾ ਦੀ ਹੈ, ਇੱਕ ਦਿਨ ਦੀ ਲਈ ਨਹੀਂ।
Amen. Yes.
ਅੱਜ ਦੇਖੋ ਸੰਸਾਰ, ਉਹਨੂੰ ਨਹੀਂ ਪਤਾ, ਉਹ ਮੂਰਤੀ ਪੂਜਾ ਕਰ ਰਿਹਾ, ਉਹ ਪਾਪ ਕਰ ਰਿਹਾ, ਉਹ ਫੋਟੋਆਂ ਦੇ ਲੱਗ- ਪਿੱਛੇ ਭ- ਭੱਜਿਆ ਹੋਇਆ ਹੈ, ਉਹ ਵਿਭਚਾਰ ਕਰ ਰਿਹਾ, ਉਹ ਨਸ਼ਿਆਂ ਦੇ ਪਿੱਛੇ, ਜਿਹੜੀਆਂ ਚੀਜ਼ਾਂ ਦੇ ਵਿੱਚ ਪਰਮੇਸ਼ਰ ਦਾ ਵਾਸ ਨਹੀਂ, ਉਹ ਉਹਨਾਂ ਚੀਜ਼ਾਂ ਦੇ ਪਿੱਛੇ ਲੱਗਿਆ ਹੋਇਆ। ਕੀ ਤੁਹਾਡਾ ਫਰਜ਼ ਨਹੀਂ ਬਣਦਾ ਕਿ ਜਿਵੇਂ ਅਸੀਂ ਪਰਮੇਸ਼ਰ ਨੇ ਕੱਢੇ, ਅਸੀਂ ਕਿਸੇ ਵਿਸ਼ਵਾਸੀ ਦੇ ਦੁਆਰਾ, ਕਿਸੇ ਇਨਸਾਨ ਦੇ ਦੁਆਰਾ, ਤਾਂ ਸਾਡਾ ਵੀ ਫਰਜ਼ ਬਣਦਾ ਅਸੀਂ ਆਪਣੇ ਗੁਆਂਢੀ ਨੂੰ ਇਸ ਪਾਪ ਦੇ ਵਿੱਚੋਂ ਕੱਢੀਏ, ਇਸ ਵਿਭਚਾਰ ਦੇ ਵਿੱਚੋਂ ਕੱਢਣ ਦਾ ਤੁਹਾਡਾ ਹੱਕ ਹੈ, ਉਹ ਨਸ਼ਿਆਂ ਦੇ ਵਿੱਚੋਂ ਬਾਹਰ ਲੈ ਕੇ ਆਉਣ ਦਾ ਹੱਕ ਹੈ। ਕਿ ਜੇ ਵਚਨ ਸੁਣਾਇਆ ਜਾਵੇਗਾ, ਜਿੱਥੇ ਵਚਨ ਦੀ ਪਾਵਰ ਹੋਏਗੀ, ਉੱਥੇ ਹਨੇਰੇ ਨੂੰ ਛੱਡ ਕੇ ਜਾਣਾ ਪਏਗਾ।
Yes.
Hallelujah.
Hallelujah.
ਤੁਸੀਂ ਜੇ ਤੁਹਾਡਾ ਕੋਈ ਨੁਕਸਾਨ ਕਰ ਰਿਹਾ, ਕੋਈ ਬੁਰਾ ਕਰ ਰਿਹਾ, ਕੋਈ ਤੁਹਾਡੀ ਚੁਗਲੀ ਕਰ ਰਿਹਾ, ਕੋਈ ਤੁਹਾਡਾ ਮਾੜਾ ਕਰ ਰਿਹਾ, ਤਾਂ ਤੁਸੀਂ ਉਹਨੂੰ ਉੱਤਰ ਨਾ ਦਿਓ, ਕਿਉਂਕਿ ਪਰਮੇਸ਼ਰ ਦਾ ਕੰਮ ਆ ਉੱਤਰ ਦੇਣਾ। ਤੁਸੀਂ ਲੜਨ ਦੀ ਕੋਸ਼ਿਸ਼ ਨਾ ਕਰੋ। ਤੁਹਾਡਾ ਕੰਮ ਆ ਪ੍ਰਾਰਥਨਾ ਕਰਨਾ, ਬਾਈਬਲ ਪੜ੍ਹਨਾ, ਚਰਚ ਆਉਣਾ। ਤੁਹਾਡੀ ਗਰੀਬੀ ਨੂੰ ਪਰਮੇਸ਼ਰ ਖੁਦ ਉੱਤਰ ਦੇ ਦੇਗਾ, ਬਿਮਾਰੀਆਂ ਨੂੰ ਖੁਦ ਪਰਮੇਸ਼ਰ ਉੱਤਰ ਦੇ ਦੇਗਾ। ਹਾਲੇਲੂਇਆ।
Hallelujah.
ਕਿਉਂਕਿ ਬਿਮਾਰੀ, ਰੋਗ ਔਰ ਤੰਗੀ ਔਰ ਗਰੀਬੀ ਵੱਡੀ ਨਹੀਂ, ਉਸ ਦੇ ਵਿੱਚੋਂ ਬਾਹਰ ਕੱਢਣ ਵਾਲਾ ਵੱਡਾ ਹੈ। ਹਾਲੇਲੂਇਆ।
Hallelujah.
ਇਸ ਲਈ ਜਦ ਤੁਹਾਡੇ ਤੇ ਦੁੱਖ ਆਏ ਤਾਂ ਕਦਮ ਹਮੇਸ਼ਾ ਫੈਸਲਾ ਲਵੋ ਇੱਕ ਕਦਮ ਅੱਗੇ ਜਾਣ ਦਾ, ਇੱਕ ਸਟੈਪ ਅੱਗੇ ਜਾਣ ਦਾ, ਇੱਕ ਕਦਮ ਅੱਗੇ ਜਾਣ ਦਾ, ਕਿਉਂਕਿ ਡਰੋਕਲਾਂ ਦਾ ਪਰਮੇਸ਼ਰ ਨਹੀਂ ਹੈ, ਉਹ ਦਲੇਰਾਂ ਦਾ ਪਰਮੇਸ਼ਰ ਹੈ। ਕਿਉਂਕਿ ਮੈਂ ਵਾਰ-ਵਾਰ ਇੱਕ ਗੱਲ ਕਹਿਣਾ ਹੁੰਦਾ ਕਿ ਸ਼ਾਉਲ ਗੋਲੀਅਤ ਤੋਂ ਡਰਦਾ ਲੁਕ ਰਿਹਾ ਸੀ ਔਰ ਦਾਊਦ ਉਹਨੂੰ ਭਾਲ ਰਿਹਾ ਸੀ, ਜਿੱਥੇ ਮੈਨੂੰ ਮਿਲੇ ਮੈਂ ਉਹਦੇ ਨਾਲ ਫਾਈਟ ਕਰਾਂ, ਮੈਨੂੰ ਹਰਾਵਾਂ। ਇਸ ਲਈ ਪਰਮੇਸ਼ਰ ਦਾ ਆਤਮਾ ਡਰ ਦਾ ਔਰ ਗੜਬੜੀ ਦਾ ਆਤਮਾ ਨਹੀਂ, ਉਹ ਦਲੇਰੀ ਦਾ ਔਰ ਸ਼ਾਂਤੀ ਦਾ ਆਤਮਾ ਹੈ। ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਹੋਇਆ ਤਾਂ ਉਹ ਨਿਸ਼ਾਨੀ ਹੋਏਗੀ, ਤੁਸੀਂ ਹਰ ਇੱਕ ਫਾਈਟ ਨੂੰ ਜਿੱਤੋਗੇ। ਤੁਸੀਂ ਨਾ ਲੋਕਾਂ ਦੇ ਵਿੱਚ, ਨਾ ਸ਼ੈਤਾਨ ਦੇ ਸਾਹਮਣੇ, ਨਾ ਲੋਕਾਂ ਦੇ, ਨਾ ਸੰਸਾਰ ਦੇ ਸਾਹਮਣੇ ਤੁਸੀਂ ਕਦੇ ਵੀ ਸ਼ਰਮਿੰਦੇ ਨਹੀਂ ਹੋਗੇ। ਇਹ ਤੁਹਾਡੀ ਨਿਸ਼ਾਨੀ ਹੋਏਗੀ ਜੇਕਰ ਪਵਿੱਤਰ ਆਤਮਾ ਔਰ ਖੁਦਾ ਦਾ ਆਤਮਾ ਤੁਹਾਡੀ ਜ਼ਿੰਦਗੀ ਦੇ ਵਿੱਚ ਹੈ।
Amen.
Hallelujah.
Hallelujah.
ਪਰਮੇਸ਼ਰ ਦੀ ਦਇਆ ਤੁਹਾਡੇ ਤੇ ਹੋਏ, ਉਹਦਾ ਅਨੁਗ੍ਰਹਿ ਤੁਹਾਡੇ ਤੇ ਹੋਈ ਸਦਾ ਦੇ ਲਈ, ਤਾਂ ਕੀ ਕਰਨਾ ਹੈ? ਤੁਸੀਂ ਇਨਸਾਨ ਦਾ ਉੱਤਰ ਨਾ ਦੇਵੋ। ਗਾਲ ਦੇ ਵੱਟੇ ਗਾਲ ਨਹੀਂ, ਚੁਗਲੀ ਦੇ ਵੱਟੇ ਚੁਗਲੀ ਨਹੀਂ, ਬੁਰਾਈ ਦੇ ਵੱਟੇ ਬੁਰਾਈ ਨਹੀਂ। ਉਸੇ ਟਾਈਮ ਪ੍ਰੇਅਰ ਦੇ ਵਿੱਚ ਜਾਓ।
ਪ੍ਰਾਰਥਨਾ ਦੇ ਵਿੱਚ ਜਾਓ, ਚਰਚ ਆਓ, ਆਪਣੇ ਵਿਸ਼ੇ ਨੂੰ ਲੈ ਕੇ ਪਰਮੇਸ਼ਰ ਦੇ ਅੱਗੇ ਧਰੋ। ਪਰਮੇਸ਼ਰ ਤੁਹਾਡੀ ਮਦਦ ਕਰੇਗਾ, ਤੁਹਾਡੀ ਸਹਾਇਤਾ ਕਰੇਗਾ। ਜੇ ਸਾਦਰਕ, ਮੇਸ਼ਕ, ਅਬਦਨਗੋ ਉਹਨੂੰ ਗਾਲਾਂ ਕੱਢਦੇ, ਉਹਦੇ ਨਾਲ ਝਗੜਦੇ, ਉਹਦੇ ਨਾਲ ਲੜਾਈ ਕਰਦੇ, ਉਹ ਕਦੇ ਜਿੱਤ ਨਾ ਪਾਉਂਦੇ। ਸੰਸਾਰਿਕ ਯੁੱਧ ਜਿੱਤ ਸਕਦੇ ਸੀ, ਲੇਕਿਨ ਆਤਮਿਕ ਯੁੱਧ ਉਹ ਕਦੇ ਨਾ। ਫਾਈਟ ਦੋ ਤਰ੍ਹਾਂ ਦੀਆਂ, ਸਰੀਰ ਦੇ ਦੁਆਰਾ ਔਰ ਆਤਮਾ ਦੇ ਦੁਆਰਾ। ਸਰੀਰ ਦੇ ਦੁਆਰਾ ਅਸੀਂ ਜਿੱਤ ਸਕਦੇ ਹਾਂ, ਆਪਣੇ ਨਾਲ ਬੰਦੇ ਖੜਵਾ ਕੇ, ਦੇਖੋ ਜੀ ਇਹ ਹੈ ਜੋ ਲੜਾਈ ਕਰਕੇ, ਉਹ ਸਰੀਰਕ ਯੁੱਧ ਹੈ, ਸੰਸਾਰਿਕ ਯੁੱਧ ਹੈ, ਲੇਕਿਨ ਆਤਮਾ ਦੇ ਦੁਆਰਾ ਲੜਨ ਵਾਲੀ ਲੜਾਈ ਉਹ ਪਵਿੱਤਰ ਆਤਮਾ ਦੇ ਦੁਆਰਾ ਹੀ ਹੋਣੀ ਚਾਹੀਦੀ ਹੈ। ਉਹਨਾਂ ਨੇ ਸਾਬਿਤ ਕਰਤਾ, ਜਦ ਹੀ ਉਹ ਤਿੰਨੇ ਬੰਦੇ ਅੱਗ ਦੇ ਵਿੱਚੋਂ ਜੀਵਤ ਬਾਹਰ ਆਏ ਤਾਂ ਉਹ ਬੰਦੇ ਨੇ ਪਰਮੇਸ਼ਰ ਦੀ ਸਤੁਤੀ ਕੀਤੀ, ਕਹਿੰਦਾ ਧੰਨ ਹੋ ਤੁਸੀਂ ਔਰ ਤੁਹਾਡਾ ਪਰਮੇਸ਼ਰ। ਆਪਣੀ ਸਾਰੀ ਪਰਜਾ ਨੂੰ ਉਸ ਨਬੂਕਦਨੇਸਰ ਰਾਜਾ ਨੇ ਇੱਕ ਉਪਦੇਸ਼ ਦਿੱਤਾ, ਆਗਿਆ ਦਿੱਤੀ, ਅੱਜ ਤੋਂ ਇਸ ਪੂਰੇ ਨਗਰ ਦੇ ਵਿੱਚ ਮੂਰਤੀ ਪੂਜਾ ਬੰਦ ਹੋਏਗੀ। ਕਿਸੇ ਵੀ ਮੂਰਤ ਦੇ ਅੱਗੇ, ਪੱਥਰ ਦੀ, ਸੋਨੇ ਦੀ, ਚਾਂਦੀ ਦੀ, ਪਿੱਤਲ ਦੇ ਅੱਗੇ ਸਿਰ ਨਹੀਂ ਝੁਕਾਉਣਾ। ਅੱਜ ਤੋਂ ਪੂਰਾ ਨਗਰ ਉਸ ਇਹਨਾਂ ਦੇ ਪਰਮੇਸ਼ਰ ਦੀ ਸਤੁਤੀ ਕਰਾਂਗੇ। ਔਰ ਉਸ ਰਾਜੇ ਨੇ ਇਸ ਮਰਾਈਕਲ ਨੂੰ ਦੇਖ ਕੇ, ਉਹਨਾਂ ਦੇ ਵਿਸ਼ਵਾਸ ਨੂੰ ਦੇਖ ਕੇ ਪ੍ਰਭੂ ਤੇ ਕੀ ਕੀਤਾ? ਵਿਸ਼ਵਾਸ ਕੀਤਾ। ਜਦੋਂ ਤੁਸੀਂ ਇੱਕ ਫਾਈਟ ਨੂੰ ਜਿੱਤਦੇ ਹੋ ਤਾਂ ਤੁਹਾਡੇ ਵਿਰੋਧੀ ਵੀ ਪ੍ਰਭੂ ਨੂੰ ਗ੍ਰਹਿਣ ਕਰਨਗੇ ਇੱਕ ਨਾ ਇੱਕ ਦਿਨ ਯੀਸ਼ੂ ਦੇ ਜੀਵਤ ਨਾਮ ਦੇ ਵਿੱਚ। ਅੱਜ ਉਹੀ ਭਾਲਦੇ ਆ, ਜੇ ਤੇਰਾ ਪਰਮੇਸ਼ਰ ਹੈ ਤਾਂ ਇਹ ਕਿਉਂ ਨਹੀਂ ਹੋ ਰਿਹਾ, ਜੇ ਤੇਰਾ ਪਰਮੇਸ਼ਰ ਹੈ ਤਾਂ ਇਹ ਹੋਏਗਾ। ਲੇਕਿਨ ਉਹਨਾਂ ਲੋਕਾਂ ਨੇ ਦਿਖਾਤਾ ਕਿ ਦੇਖ, ਤੂੰ ਸਾਨੂੰ ਅੱਗ ਲਾਈ ਸੀ ਸਾਨੂੰ ਜਲਾਉਣ ਦੇ ਲਈ, ਤੂੰ ਸਾਨੂੰ ਅੱਗ ਦੇ ਅੱਗ ਵਾਲੇ ਕਮਰੇ ਦੇ ਵਿੱਚ, ਰੂਮ ਦੇ ਵਿੱਚ ਧੱਕਾ ਦਿੱਤਾ ਕਿ ਇਹ ਮਰ ਜਾਣਗੇ, ਇਹ ਖਤਮ ਹੋ ਜਾਣਗੇ, ਲੇਕਿਨ ਦੇਖ ਤੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਨੂੰ ਜਲਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਦੇਖ ਸਾਡੇ ਪਰਮੇਸ਼ਰ ਦੀ ਸਾਮਰਥ ਨੂੰ, ਅਸੀਂ ਜੀਵਤ ਬਾਹਰ ਆਏ ਹਾਂ। ਉਸ ਨੇ ਕਿਹਾ ਧੰਨ ਹੋ ਤੁਸੀਂ ਔਰ ਤੁਹਾਡਾ ਪਰਮੇਸ਼ਰ, ਅੱਜ ਤੋਂ ਮੈਂ ਵੀ ਤੁਹਾਡੇ ਪਰਮੇਸ਼ਰ ਨੂੰ ਮੰਨਾਂਗਾ ਔਰ ਉਹਦੇ ਅੱਗੇ ਸਿਰ ਝੁਕਾਵਾਂਗਾ।
Hallelujah. Amen.
ਇਹ ਰਿਸ਼ਤਾ ਤੁਹਾਡਾ ਅੱਜ ਤੁਹਾਡੇ ਵਿਰੋਧੀ, ਅੱਜ ਤੁਹਾਡੇ ਸ਼ਤਰੂ, ਅੱਜ ਸੰਸਾਰਿਕ ਲੋਕ ਭਾਲਦੇ, ਜੇ ਤੇਰਾ ਪਰਮੇਸ਼ਰ ਹੈ ਤਾਂ ਤੇਰਾ ਜੀਵਨ ਕਿਉਂ ਨਹੀਂ ਬਦਲਿਆ, ਤੇਰੇ ਹਾਲਾਤ ਕਿਉਂ ਨਹੀਂ ਬਦਲੇ, ਇਹਦਾ ਮਨ ਕਿਉਂ ਨਹੀਂ ਬਦਲਿਆ? ਜੇ ਤੇਰੇ ਪਰਮੇਸ਼ਰ ਦੇ ਵਿੱਚ ਹੋਇਆ ਤਾਂ ਪਹਿਲਾਂ ਇਹ ਕਰੇਗਾ। ਲੇਕਿਨ ਜੇ ਤੁਹਾਡਾ ਰਿਸ਼ਤਾ ਉਹ ਪ੍ਰੇਮ ਜਿਵੇਂ ਸਾਦਰਕ, ਮੇਸ਼ਕ, ਅਬਦਨਗੋ ਦਾ ਸੀ ਉਵੇਂ ਤੁਹਾਡਾ ਹੋਇਆ ਤਾਂ ਯਾਦ ਰੱਖੋ ਭਵਿੱਖਬਾਣੀ ਹੈ ਤਿੰਨ ਦਿਨਾਂ ਦੇ ਲਈ। ਜੇ ਪਵਿੱਤਰ ਆਤਮਾ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਇਆ ਤਾਂ ਵੱਡੇ ਤੋਂ ਵੱਡੇ ਵਿਰੋਧੀ ਦਾ ਜੋ ਪਰਮੇਸ਼ਰ ਦੇ ਵਚਨ ਨੂੰ ਪੜ੍ਹਨਾ ਦਾ ਕੀ ਸੁਣਨਾ ਵੀ ਪਸੰਦ ਨਹੀਂ ਕਰਦੇ, ਤਾਂ ਉਸ ਜਗ੍ਹਾ ਤੇ ਚੌਥੇ ਦਿਨ ਸਭ ਕੁਝ ਸੈੱਟ ਹੋਇਆ ਮਿਲੇਗਾ ਯੀਸ਼ੂ ਮਸੀਹ ਦੇ ਜੀਵਤ ਨਾਮ ਦੇ ਵਿੱਚ। ਯਾਦ ਰੱਖੋ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਜਦੋਂ ਉਸ ਰਾਜੇ ਨੇ ਜੋ ਅਸਤਰ ਦਾ ਪਤੀ ਸੀ ਉਹ ਰਾਜਾ, ਉਹਨੇ ਉਪਦੇਸ਼ ਦਿੱਤਾ ਕਿ ਸਾਰੇ ਲੋਕਾਂ ਨੂੰ ਮਾਰ ਦਿੱਤਾ ਜਾਵੇ। ਉਸਨੇ ਤਿੰਨ ਦਿਨ ਉਪਵਾਸ ਪ੍ਰਾਰਥਨਾ ਕੀਤੀ, ਵਰਤ ਪ੍ਰਾਰਥਨਾ ਕੀਤੀ, ਲੇਕਿਨ ਚੌਥਾ ਦਿਨ ਉਹਦਾ ਟੈਸਟਮਨੀ ਦਾ ਸੀ।
Yes.
ਜੇ ਤੁਸੀਂ ਪਰ- ਇਹ ਤਿੰਨ ਦਿਨ ਪ੍ਰਾਰਥਨਾ ਕਰੋਗੇ, ਉਪਵਾਸ ਰੱਖੋਗੇ, prayer fasting, prayer night prayer, day prayer, ਤਾਂ ਯਾਦ ਰੱਖੋ ਤਿੰਨ ਦਿਨ ਤੁਹਾਡਾ ਫਾਈਟ ਦਾ ਹੋਏਗਾ। ਭਵਿੱਖਬਾਣੀ ਸੁਣੋ, ਤਿੰਨ ਦਿਨ ਤੁਹਾਡੀ ਫਾਈਟ ਦਾ ਹੋਏਗਾ ਔਰ ਚੌਥਾ ਦਿਨ ਤੁਹਾਡੀ ਟੈਸਟਮਨੀ ਦਾ ਹੋਏਗਾ ਯੀਸ਼ੂ ਮਸੀਹ ਦੇ ਜੀਵਤ ਨਾਮ ਦੇ ਵਿੱਚ।
Hallelujah. Amen.
ਕਿਉਂਕਿ ਜਿਸ ਪਰਮੇਸ਼ਰ ਨੇ ਤੁਹਾਡਾ ਸਾਥ ਦੇਣਾ ਹੈ, ਜੇ ਉਹੀ ਸਾਡੀ ਜ਼ਿੰਦਗੀ ਦੇ ਵਿੱਚ ਨਹੀਂ ਹੈਗਾ ਤਾਂ ਅਸੀਂ ਘਮੰਡ ਕਿੱਥੇ ਕਰ ਰਹੇ ਹਾਂ, ਅਸੀਂ ਵਿਸ਼ਵਾਸ ਕਿੱਥੇ ਕਰ ਰਹੇ ਹਾਂ ਕਿ ਸਾਡੀ ਮਦਦ ਕਰੇਗਾ, ਸਾਡੀ ਸਹਾਇਤਾ ਕਰੇਗਾ, ਅਸੀਂ ਜਿੱਤਾਂਗੇ। ਜਦੋਂ ਬੀਜੀ ਨਹੀਂ ਤਾਂ ਆਸ ਰੱਖੀ ਬੈਠੇ ਹੋ ਵੱਢਣ ਦੀ, ਜੋ ਪੌਦਾ ਲਾਇਆ ਨਹੀਂ ਫਲ ਖਾਣ ਦੇ ਲਈ ਆਸ ਰੱਖੀ ਬੈਠੇ ਹੋ। ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਇੱਕ ਅੰਗੂਰੀ ਬਾਗ ਦੇ ਮਾਲਕ ਨੇ ਬਾਗ ਲਾਇਆ, ਉਹ ਸਾਲ ਬਾਅਦ ਇੱਕ ਵਰ੍ਹੇ ਦੇ ਬਾਅਦ ਉਹ ਬੇਲਾਂ ਦੇ ਕੋਲ ਆਉਂਦਾ ਸੀ ਕੀ ਲੈਣ?
ਫਲ ਲੈਣ ਦੇ ਲਈ। ਤਾਂ ਜਦੋਂ ਆਉਂਦਾ, ਅੰਗੂਰਾਂ ਦੀਆਂ ਬੇਲਾਂ ਭਰੀਆਂ ਹੁੰਦੀਆਂ ਸੀ, ਉਹ ਖੁਸ਼ ਆਉਂਦਾ। ਲੇਕਿਨ ਉਸੇ ਅੰਗੂਰੀ ਬਾਗ ਦੇ ਵਿੱਚ ਇੱਕ ਅੰਜੀਰ ਦਾ ਪੌਦਾ ਲਾਇਆ ਹੋਇਆ ਸੀ, ਇੱਕੋ ਹੀ ਪੌਦਾ ਉਹਦਾ ਮਨ ਦੁਖੀ ਕਰ ਰਿਹਾ ਸੀ। ਜਦੋਂ ਸਾਲ ਬਾਅਦ ਆਉਂਦਾ ਤਾਂ ਅੰਜੀਰ ਦੇ ਪੌਦੇ ਤੇ ਇੱਕ ਵੀ ਫਲ ਨਹੀਂ ਹੁੰਦਾ ਸੀ। ਉਹਨੇ ਤੀਜੇ ਸਾਲ ਜਦੋਂ ਆਇਆ, ਆਪਣੇ ਨੌਕਰ ਨੂੰ ਆਖਿਆ, ਮਾਲੀ ਨੂੰ ਬੁਲਾਇਆ ਕਿ ਇਸੇ ਟਾਈਮ ਇਹਨੂੰ ਬਾਗ ਦੇ ਵਿੱਚੋਂ ਵੱਢ ਔਰ ਬਾਹਰ ਸੁੱਟ ਦੇ, ਜੜੋਂ ਪੁੱਟ। ਕਿਉਂ? ਇਹਨੇ ਵਾਧੂ ਦੀ ਜ਼ਮੀਨ ਰੋਕ ਛੱਡੀ ਹੈ, ਇਹ ਫਲ ਨਹੀਂ ਦੇ ਸਕਦਾ। ਚਾਹੁੰਦੇ ਹੋ ਪਰਮੇਸ਼ਰ ਤੁਹਾਨੂੰ ਬਲੈਸ ਕਰੇ ਤਾਂ ਤੁਹਾਨੂੰ ਫਲਦਾਇਕ ਰੁੱਖ ਬਣਨਾ ਪਏਗਾ,
Amen.
ਤੁਹਾਨੂੰ ਪਵਿੱਤਰਤਾ ਦੇ ਵਿੱਚ ਚੱਲਣਾ ਪਏਗਾ, ਤੁਹਾਨੂੰ ਵਚਨ ਦੇ ਅਧੀਨ ਆਪਣੇ ਆਪ ਨੂੰ ਕਰਨਾ ਪਏਗਾ। ਕਦੇ ਨਸ਼ਾ ਕਰ ਲਿਆ, ਕਦੇ ਪਾਪ ਕਰ ਲਿਆ, ਕਦੇ ਚੁਗਲੀ ਕਰ ਲਈ, ਉਹ ਇਨਸਾਨ ਹੰਜੀਰ ਦੇ ਪੌਦੇ ਦੀ ਤਰ੍ਹਾਂ ਪਰਮੇਸ਼ਰ ਸਾਲ ਦੇਖੇਗਾ, ਪਰਮੇਸ਼ਰ ਦੋ ਸਾਲ ਦੇਖੇਗਾ, ਇੱਕ ਦਿਨ ਫੈਸਲਾ ਲਏਗਾ, ਮੈਂ ਤੈਨੂੰ ਅੱਛਾ ਨਹੀਂ ਕਰਾਂਗਾ, ਮੈਂ ਇਹਨਾਂ ਦਵਾਈਆਂ ਤੋਂ ਤੈਨੂੰ ਚੰਗਾ ਨਹੀਂ ਕਰਾਂਗਾ, ਇਸ ਬਿਮਾਰੀ ਤੋਂ ਤੈਨੂੰ ਚੰਗਾ ਨਹੀਂ ਕਰਾਂਗਾ, ਮੈਂ ਇਸ ਬੰਧਨ ਦੇ ਵਿੱਚੋਂ ਪੂਰੀ ਉਮਰ ਤੈਨੂੰ ਨਹੀਂ ਕੱਢਾਂਗਾ, ਜਿੰਨਾ ਚਿਰ ਤੂੰ ਇੱਕ ਅੱਛਾ ਇਨਸਾਨ ਬਣਨ ਦਾ ਫੈਸਲਾ ਨਹੀਂ ਲੈਂਦੀ, ਅੱਛਾ ਇਨਸਾਨ ਬਣਨ ਦਾ ਫੈਸਲਾ ਨਹੀਂ ਲੈਂਦਾ, ਓਨਾ ਚਿਰ ਮੈਂ ਤੇਰੇ ਤੇ ਦਇਆ ਕਦੇ ਵੀ ਨਹੀਂ ਕਰ ਸਕਦਾ। ਯਾਦ ਰੱਖੋ, ਕਿਉਂਕਿ ਉਹ ਉਹ ਬਾਗ ਦਾ ਮਾਲੀ ਦੁਖੀ ਹੋਇਆ, ਕਹਿੰਦਾ ਵਾਧੂ ਦੀ ਜ਼ਮੀਨ ਰੋਕ ਛੱਡੀ ਹੈ। ਪ੍ਰਭੂ ਆਪਣੇ ਦੂਤਾਂ ਨੂੰ ਕਹਿੰਦਾ, ਆਪਣੇ ਦਾਸਾਂ ਨੂੰ ਕਹਿੰਦਾ, ਇਹਦੇ ਲਈ ਪ੍ਰੇਅਰ ਕਿਉਂ ਕਰ ਰਹੇ? ਜਦੋਂ ਨਸ਼ਾ ਛੱਡਣ ਦਾ ਫੈਸਲਾ ਨਹੀਂ ਲੈਂਦਾ, ਜਦੋਂ ਪਾਪ ਛੱਡਣ ਦਾ ਫੈਸਲਾ ਨਹੀਂ ਲੈਂਦਾ, ਜਦੋਂ ਬੇਵਿਚਾਰ ਛੱਡਣ ਦਾ ਫੈਸਲਾ ਨਹੀਂ ਲੈਂਦਾ, ਜਦੋਂ ਚੁਗਲੀ ਛੱਡਣ ਦਾ ਫੈਸਲਾ ਨਹੀਂ ਲੈਂਦਾ, ਤੇ ਉਹ ਪ੍ਰਾਰਥਨਾ ਬੰਦ ਕਰ। ਵਾਧੂ ਦੀ ਇਹਨਾਂ ਤੇਰਾ ਦਿਮਾਗ ਖਾਧਾ ਹੋਇਆ, ਵਾਧੂ ਤੇਰਾ ਵੀ ਧਿਆਨ ਭਟਕਾ ਰਿਹਾ, ਇਹਦੇ ਲਈ ਪ੍ਰਾਰਥਨਾ ਬੰਦ ਕਰ। ਕਿਉਂ? ਇਹ ਨਾਂ ਦਾ ਵਿਸ਼ਵਾਸੀ ਹੈ, ਇਹ ਨਾਂ ਦੀ ਵਿਸ਼ਵਾਸਨ ਹੈ, ਇਹ ਦਿਲ ਦਾ ਵਿਸ਼ਵਾਸੀ ਨਹੀਂ, ਇਹ ਪੱਕਾ ਵਿਸ਼ਵਾਸੀ ਨਹੀਂ। ਕਿਉਂਕਿ ਅੰਗੂਰਾਂ ਦੀਆਂ ਬੇਲਾਂ ਨੂੰ ਉਹਨਾਂ ਦੇ ਮਾਲਕ ਨੇ ਨਹੀਂ ਆਖਿਆ, ਪੁੱਟਣ ਦੇ ਲਈ ਨਹੀਂ ਆਖਿਆ। ਕਿਉਂ? ਕਿਉਂਕਿ ਉਹ ਕਹਿਣ ਤੋਂ ਪਹਿਲਾਂ ਹੀ ਉਹ ਫਲਾਂ ਦੇ ਨਾਲ ਭਰੀਆਂ ਪਈਆਂ ਸੀ।
Yes.
ਵਚਨ ਪੂਰਾ ਕਰਦਾ ਮਤਲਬ ਪਰਮੇਸ਼ਰ ਦੇ ਮਨ ਨੂੰ ਖੁਸ਼ ਕਰਨਾ। ਔਰ ਜਦੋਂ ਹੀ ਇਨਸਾਨ ਵਚਨ ਪੂਰਾ ਕਰਦਾ ਪਰਮੇਸ਼ਰ ਦੇਖਦਾ ਹੈ, ਤਾਂ ਉਹਦਾ ਫਲ ਦੇਣਾ, ਉਹਦਾ ਵਚਨ ਤੇ ਚੱਲਣਾ ਉਹਦੇ ਲਈ ਆਸ਼ੀਸ਼ ਔਰ ਬਰਕਤ ਦਾ ਕਾਰਨ ਠਹਿਰਦਾ ਹੈ।
Amen.
Hallelujah. ਤਾਂ ਜਦੋਂ ਹੀ ਪਰਮੇਸ਼ਰ ਦੀ ਸਾਮਰਥ ਨੇ ਉੱਥੇ ਉਹ ਕਰਕੇ ਦਿਖਾਤਾ, ਜਿਹੜਾ ਰਾਜਾ ਕਹਿੰਦਾ ਸੀ ਲੈ ਮੈਂ ਤੁਹਾਨੂੰ ਅੱਗ ਲਾ ਰਿਹਾ, ਜੇ ਤੇਰੇ ਪਰਮੇਸ਼ਰ ਦੇ ਵਿੱਚ ਤੁਹਾਡੇ ਵਿੱਚ ਦਮ ਹੋਇਆ ਤੈਨੂੰ ਅੱਗ ਬੁਝਾ ਕੇ ਦਿਖਾਏਗੀ ਦਿਖਾਏਗਾ।
Hallelujah.
ਤਾਂ ਯਾਦ ਰੱਖੋ, ਉਹ ਉਹਨਾਂ ਲੋਕਾਂ ਨੂੰ ਜਲਾਉਣ ਦੀ ਤਾਂ ਬਹੁਤ ਦੂਰ ਦੀ ਗੱਲ, ਉਹਨਾਂ ਦੇ ਕੱਪੜੇ ਦੀ ਇੱਕ ਟਾਕੀ ਵੀ ਉਹ ਅੱਗ ਜਲਾ ਨਾ ਪਾਈ। ਕਿਉਂ?
Hallelujah.
Bible ਦੇ ਵਿੱਚ ਲਿਖਿਆ, ਉਹਨਾਂ ਅੱਗ ਦੇ ਵਿੱਚ ਉਹਨਾਂ ਤਿੰਨ ਬੰਦਿਆਂ ਨੂੰ ਵਾੜਿਆ ਸੀ ਉਸ ਅੱਗ ਦੇ ਵਿੱਚ। ਤਾਂ ਜਦੋਂ ਰਾਜੇ ਨੇ ਵੇਖਿਆ, ਉਹ ਤਿੰਨ ਨਹੀਂ ਸੀ, ਉਹ ਚਾਰ ਦਿਸ ਰਹੇ ਸੀ, ਚੌਥਾ ਉਹਨਾਂ ਦੇ ਨਾਲ ਯਹੋਵਾ ਯੀਸ਼ੂ ਮਸੀਹ ਸੀ।
Yes. Amen.
ਤਾਂ ਜਦੋਂ ਪਰਮੇਸ਼ਰ ਦਾ ਅਸਲੀ ਰਿਸ਼ਤਾ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਏਗਾ, ਜਦੋਂ ਰੋਵੋਗੇ ਤੁਸੀਂ ਆਪਣੇ ਆਪ ਨੂੰ ਇਕੱਲਿਆ ਮਹਿਸੂਸ ਨਹੀਂ ਕਰੋਗੇ, ਦੁੱਖ ਦੇ ਵਿੱਚ ਹੋਵੋਗੇ ਤੁਸੀਂ ਇਕੱਲਾ ਮਹਿਸੂਸ ਨਹੀਂ ਕਰੋਗੇ। ਪਰਮੇਸ਼ਰ ਕਹੇਗਾ ਪਿੱਛੇ ਮੁੜ ਕੇ ਨਾ ਤੱਕ, ਮੈਂ ਤੇਰੇ ਅੱਗੇ ਆ, ਮੈਨੂੰ ਵੇਖ। ਚਿੰਤਾ ਦੇ ਵੱਲ ਨਾ ਵੇਖ, ਮੈਨੂੰ ਵੇਖ। ਕੀ ਚਿੰਤਾ ਮੈਥੋਂ ਵੱਡੀ ਹੈ? ਕਿ ਜਿਹੜੇ ਲੋਕ ਤੈਨੂੰ ਦੁੱਖ ਦੇ ਰਹੇ ਮੈਥੋਂ ਵੱਡੇ ਆ? ਜਦੋਂ ਤੂੰ ਉੱਥੇ ਪੈਰ ਰੱਖੇਗਾ, ਸਾਰੇ ਸਾਰਿਆਂ ਦੀ ਮੈਂ ਨੀਵੀਂ ਪਵਾਵਾਂਗਾ ਔਰ ਤੌਬਾ ਤੈਨੂੰ ਕਰਦੇ ਨਜ਼ਰ ਆਉਣਗੇ।
Amen.
ਜੇਕਰ ਪਰਮੇਸ਼ਰ ਤੁਹਾਡੀ ਜ਼ਿੰਦਗੀ ਦੇ ਵਿੱਚ ਹੈ, ਜੇਕਰ ਵਚਨ ਤੁਹਾਡੀ ਜ਼ਿੰਦਗੀ ਦੇ ਵਿੱਚ ਪੂਰਾ ਹੋ ਰਿਹਾ, ਤਾਂ ਹਾਲੇਲੂਇਆ।
ਹਾਲੇਲੂਇਆ।
ਇਹੋ ਜਿਹੇ ਬਣੋ, ਜਦੋਂ ਪਰਮੇਸ਼ਰ ਅੰਗੂਰਾਂ ਦੇ ਬੇਲਾਂ ਦੇ ਵਾਂਗੂ ਤੁਹਾਨੂੰ ਦੇਖੇ, ਉਹਦਾ ਮਨ ਖੁਸ਼ ਹੋਏ। ਅੰਜੀਰ ਦਾ ਪੌਦਾ ਬਣਨ ਦੀ ਕੋਸ਼ਿਸ਼ ਨਾ ਕਰੋ, ਅੰਗੂਰਾਂ ਦੀਆਂ ਟਾਹਣੀਆਂ ਬਣੋ, ਅੰਗੂਰਾਂ ਉਸ ਬਾਗ ਬਾਗ ਦੀ ਤਰ੍ਹਾਂ ਬਣੋ ਕਿ ਜਦੋਂ ਪਰਮੇਸ਼ਰ ਸਾਨੂੰ ਚੈੱਕ ਕਰੇ ਤਾਂ ਕੀ ਕਰੇ? ਸਾਨੂੰ ਆਸ਼ੀਸ਼ ਦੇ, ਸਾਡੇ ਤੇ ਦਇਆ ਕਰੇ, ਸਾਡੇ ਹਿੱਸੇ ਦੇ ਵਿੱਚੋਂ ਗਵਾਹੀ ਦੇ ਔਰ ਸਾਡੀ ਅਗਵਾਈ ਕਰੇ। ਹਾਲੇਲੂਇਆ।